ਸਤਿ ਸ਼੍ਰੀ ਅਕਾਲ ਚੰਦੂਮਾਜਰਾ ਸਾਹਿਬ, ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ।
ਆਓ ਫਿਰ ਗੇੜਾ ਕੱਢ ਕੇ ਆਏਗੇ। ਕਿੰਨੇ ਦਿਨਾਂ ਬਾਅਦ ਟਰੈਕਟਰ ਤੇ ਚੜ੍ਹੇ ਹੋ?
ਟਰੈਕਟਰ ਤੇ ਤਾਂ ਹੁਣ ਕਾਫੀ ਦਿਨ, ਹੁਣ ਤਾਂ ਕਾਰਾਂ ਆ ਗਈਆਂ, ਟਰੈਕਟਰ ਤੇ ਘੱਟ ਚੜ੍ਹੀਦਾ ਹੁਣ।
ਮੈਂ ਚੰਦੂਮਾਜਰਾ ਸਾਹਿਬ ਤੋਂ ਪੁੱਛਿਆ, ਮੈਂ ਕਿਹਾ ਤੁਹਾਨੂੰ ਟਰੈਕਟਰ ਚਲਾਉਣਾ ਆਉਂਦਾ ਹੈ? ਕਹਿੰਦੇ ਮੈਂ ਤਾਂ ਹਾਲੇ ਤੱਕ ਕਾਰ ਚਲਾਉਣੀ ਵੀ ਨਹੀਂ ਸਿੱਖੀ।
ਹਾਂ,
ਕੀ ਕਾਰਨ?
ਕਾਰਨ ਬਸ ਵਿਦਿਆਰਥੀ ਜੀਵਨ ਤੋਂ ਅਸੀਂ ਸੰਘਰਸ਼ਾਂ 'ਚ ਹੀ ਰਹੇ ਅਸਲ 'ਚ। ਬਸ ਸੰਘਰਸ਼ਾਂ ਰਹੇ ਖੇਤਾਂ ਦੇ ਵਿੱਚ। ਚਲੋ ਆਪਣਾ ਕਿਸਾਨ, ਸਧਾਰਨ ਕਿਸਾਨ ਦਾ ਪੁੱਤ ਹਾਂ ਮੈਂ, ਪਰ ਕੰਮ ਕਰਦੇ ਸੀ, ਪਰ ਜ਼ਿਆਦਾਤਰ ਵਿਦਿਆਰਥੀ ਜੀਵਨ 'ਚ ਰਹਿਣ ਕਰਕੇ ਤੇ ਫਿਰ ਐਮਰਜੈਂਸੀ ਲੱਗ ਗਈ, ਜੇਲ੍ਹਾਂ ਜਾਂ ਜੇਲ੍ਹਾਂ 'ਚ ਤੇ ਜਾਂ ਧਰਨਿਆਂ ਮੁਜ਼ਾਹਰਿਆਂ 'ਚ, ਇਸੇ ਕੰਮ ਤੇ ਰਹੇ।
ਚਲੋ ਆਜੋ ਫਿਰ ਆਪਾਂ ਅੱਜ ਘੁੰਮ ਕੇ ਆਈਏ, ਨਾਲੇ ਗੇੜੀ ਮਾਰੀਏ, ਨਾਲੇ ਗੱਲਬਾਤ ਵੀ ਕਰਦੇ ਹਾਂ ਕਿ ਇਸ ਵਾਰ ਕਿਹੜੇ ਮੁੱਦੇ ਜਿਹੜੇ ਨੇ ਉਹ ਗਰਮਾਏ ਹੋਏ ਨੇ। ਹਾਂਜੀ ਚੰਦੂਮਾਜਰਾ ਸਾਹਿਬ, ਕਿਹੜੇ ਕਿਹੜੇ ਮੁੱਦੇ ਨੇ? ਹਾਲਾਂਕਿ ਤੁਸੀਂ ਤਾਂ ਇੱਥੇ ਦੇ ਐਮਪੀ ਰਹਿ ਚੁੱਕੇ ਹੋ, ਤਾਂ ਤੁਹਾਨੂੰ ਮੁੱਦਿਆਂ ਬਾਰੇ ਜਾਣਕਾਰੀ ਤਾਂ ਹੋਣੀ ਹੈ।
ਦੇਖੋ, ਅਨੰਦਪੁਰ ਸਾਹਿਬ ਸੀਟ ਇੱਕ ਐਸੀ ਸੀਟ ਆ ਜਿਹੜੀ ਖਾਲਸੇ ਦੇ ਜਨਮ ਸਥਾਨ ਦੇ ਨਾਂ ਤੇ ਜਾਣੀ ਜਾਂਦੀ ਆ। ਇੱਥੇ ਦੇ ਮੁੱਦੇ ਬਾਕੀਆਂ ਨਾਲੋਂ ਇਸ ਕਰਕੇ ਵੀ ਨਿਵੇਕਲੇ ਆ ਵੀ ਇਹ ਧਾਰਮਿਕ ਸਥਾਨ ਵੀ ਜ਼ਿਆਦਾ ਨੇ ਇਸ ਏਰੀਏ ਦੇ ਵਿੱਚ। ਜਿੱਥੇ ਅਨੰਦਪੁਰ ਸਾਹਿਬ ਆ, ਉੱਥੇ ਨੈਣਾ ਦੇਵੀ ਆ, ਬਾਬਾ ਚਿੰਤਪੁਰਨੀ ਜੀ ਆ, ਬਾਬਾ ਵਡਭਾਗ ਸਿੰਘ ਦਾ, ਬਾਬਾ ਬਾਲਕ ਨਾਥ ਜੀ ਦਾ ਤੇ ਹੋਰ ਬਹੁਤ ਸਾਰੇ ਡੇਰੇ ਨੇ। ਮੈਂ ਕਹਿ ਸਕਦਾ ਕਿ ਧਾਰਮਿਕ ਆਸਥਾ ਰੱਖਣ ਵਾਲੇ ਲੋਕ ਜ਼ਿਆਦਾ ਨੇ। ਵੈਸੇ ਵੀ ਦੁਆਬੇ ਦੀ ਧਰਤੀ ਦੇ ਲੋਕ ਸੰਘਰਸ਼ਾਂ ਵਿੱਚ ਵੀ, ਕਿਉਂਕਿ ਸ਼ਹੀਦ ਭਗਤ ਸਿੰਘ ਦੀ ਧਰਤੀ ਆ, ਬੱਬਰ ਅਕਾਲੀਆਂ ਦੀ ਧਰਤੀ ਆ, ਔਰ ਜਿੱਥੇ ਖਾਲਸਾ ਪੰਥ ਦੀ ਜਨਮ ਹੋਏ ਆ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਇੱਥੋਂ ਅਨੰਦਪੁਰ ਸਾਹਿਬ ਤੋਂ ਚਾਂਦਨੀ ਚੌਂਕ ਲਈ ਤੁਰੇ। ਸੋ ਬੜੇ ਇਤਿਹਾਸਕ, ਧਾਰਮਿਕ, ਪਵਿੱਤਰ ਸਥਾਨ ਨੇ ਤੇ ਇਸ ਏਰੀਏ ਦੇ ਜਿੱਥੇ ਇੰਪਲਾਇਮੈਂਟ ਦੇ ਮੁੱਦੇ ਨੇ, ਉੱਥੇ ਇੰਪਲਾਇਮੈਂਟ ਜਨਰੇਟ ਕਰਨ ਦੇ ਕੀ ਸਾਧਨ ਹੋਣ, ਉਹਦੇ ਲਈ ਜੋ ਮੈਂ ਸਮਝਦਾ ਕਿ ਟੂਰਿਜ਼ਮ ਦੇ ਤੌਰ ਤੇ ਇਹ ਸਭ ਤੋਂ ਮਤਲਬ ਇੰਪੋਰਟੈਂਟ ਦੇਸ਼ ਦੇ ਵਿੱਚ ਜਗ੍ਹਾ, ਜੇ ਟੂਰਿਜ਼ਮ ਦੇ ਤੌਰ ਤੇ ਇਹਨੂੰ ਡਿਵੈਲਪ ਕੀਤਾ ਜਾਵੇ। ਮੈਂ ਇੱਕ ਵਾਰੀ ਸਮਾਨ ਨਦੀ ਨੂੰ ਚੈਨਲਾਈਜ਼ ਕਰਾ ਕੇ ਅਨੰਦਪੁਰ ਸਾਹਿਬ ਤੱਕ ਦਰਿਆ ਸਤਲੁਜ ਚ ਪਾ ਕੇ, ਫਿਰ ਅਨੰਦਪੁਰ ਸਾਹਿਬ ਤੋਂ ਰੋਪੜ ਹੈੱਡਵਰਕ ਤੱਕ ਸਤਲੁਜ ਦਰਿਆ ਨੂੰ ਚੈਨਲਾਈਜ਼ ਕਰਾ ਕੇ ਇੱਕ ਪ੍ਰੋਜੈਕਟ ਬਣਾਇਆ ਸੀ, ਜਿਹਦੇ ਵਿੱਚ ਕਿਸ਼ਤੀਆਂ ਛੱਡੀਆਂ ਜਾਣ, ਸ਼ਿਕਾਰੇ ਛੱਡੇ ਜਾਣ, ਰੈਸਟੋਰੈਂਟ ਬਣਾਏ ਜਾਣ। ਸਭ ਤੋਂ ਇੰਪੋਰਟੈਂਟ ਜਗ੍ਹਾ ਟੂਰਿਜ਼ਮ ਦੇ ਤੌਰ ਤੇ ਇੱਕ ਵਿਰਾਸਤ ਖਾਲਸਾ ਦੇ ਆਲੇ ਦੁਆਲੇ ਝੀਲ ਬਣਾ ਕੇ ਤੇ ਉੱਤੇ ਇੱਕ ਰੈਸਟੋਰੈਂਟ, ਰਿਵਾਲਵਿੰਗ ਰੈਸਟੋਰੈਂਟ ਬਣਾ ਕੇ, ਮਤਲਬ ਦੇਸ਼ ਭਰ ਤੋਂ ਲੋਕ ਇੱਥੇ ਆਉਣ, ਬੜੇ ਅਟਰੈਕਟਿਵ ਟੂਰਿਜ਼ਮ ਦੇ ਤੌਰ ਤੇ ਇਹਨੂੰ ਡਿਵੈਲਪ ਕੀਤਾ ਜਾ ਸਕਦਾ। 100 ਕਰੋੜ ਦਾ ਇਹ ਪ੍ਰੋਜੈਕਟ ਸੀ, 570 ਕਰੋੜ ਦਾ ਉਹ ਪ੍ਰੋਜੈਕਟ ਸੀ, ਪਰ ਉਹ ਸਰਕਾਰ ਬਦਲ ਗਈ, ਐਮਪੀ ਸਾਡੇ ਇੱਥੇ ਹੋਰ ਆ ਗਏ, ਉਹਨਾਂ ਨੇ ਯਤਨ ਹੀ ਨਹੀਂ ਕੀਤਾ ਮਾੜਾ ਮੋਟਾ ਵੀ।